ਮੁੰਡੇ ਆਵਾਂਗੇ ਨੱਠ ਕੇ।
ਆਵਾਂਗੇ ਜੋ ਕਰਿਓ ਕੈਮਰੇ 'ਚ।
ਇਹਨੂੰ ਲਾਇਓ ਬਾਈ ਨੂੰ ਫੋਨ। ਬੁਲਾਵਾ ਬੁਲਾਵਾ, ਇੱਕ ਮਿੰਟ ਰੁਕੋ।
ਇਹ ਵੀ ਆਏ ਹਾਂ।
ਆਵਾਂਗੇ ਦਿਖਾ ਉਹ ਦੋ ਹੋਰ ਆਵਾਂਗੇ।
ਹਾਂ, ਇਹ ਉਹ ਆ ਗਿਆ ਡੰਡਾ ਲੈ ਕੇ। ਇਹ ਇਹ ਆਏ ਆ ਦੋ ਮੁੰਡੇ, ਇਹਨਾਂ ਕੀ ਬਣਾਓ ਵੀਡੀਓ।
ਇੱਕ ਸਰਦਾਰ ਜਿਹਾ ਹੋ ਜਾਂਦਾ ਪੱਗ ਵਾਲਾ।
ਇੱਕ ਸਰਦਾਰ ਦਾ।
ਉਹ ਸਰਦਾਰ ਵੀ ਮੂਵੀ ਬਣਾ ਰਿਹਾ।
ਬਸ ਇੰਨੀ ਕੁ ਬਹੁਤ ਹੈ ਤੁਹਾਨੂੰ, ਬਣ ਜਾਵੇ ਤੇਰਾ ਕੰਮ। ਚਲੋ। ਬਹੁਤ ਲੰਘੇ ਆਪਣੇ ਬੰ- ਆਪਣੇ ਬੰਦੇ ਆ ਜਾਣਗੇ ਇੰਨੇ।
ਜਦੋਂ ਮਾਰ ਜਦੋਂ ਮਾਰੇ ਇੱਕ ਬੰਦੇ ਨੂੰ ਕਿਸੇ ਨੂੰ ਪਤਾ ਲੱਗ ਜਾਏ ਨਾ, ਜਾਹੇ ਦੇ ਸੁੱਕਣ ਦੇ।
ਉਹ ਬਸ ਉਹ ਜਿਹੜੇ ਲੰਘੇ ਬਸ ਬਸ ਇੰਨੇ ਮੈਂ ਆਪਣੇ ਆਏ ਉਹ ਵੇਖੀ ਇੰਨੇ ਹੋ ਦੌੜ।
ਨਹੀਂ ਗਏ ਉਹ ਬੰਦੇ ਬੰਦੇ।
ਭੱਜ ਗਏ ਨਾ ਗੈਲ ਕੀ ਗੈਲ।
ਆਪਣੇ ਡਰਾਈਵਰ ਆਏ ਬਸ ਬਸ ਰੋਕ ਦਿਓ।
ਕੀ ਨਾਮ ਹੈ ਤੁਹਾਡਾ?
ਨਾਮ ਹਰਵਿੰਦਰ ਹੈ ਜੀ ਮੇਰਾ।
ਕਿਹੜਾ ਪਿੰਡ ਹੈ?
ਪਿੰਡ ਚੰਗੇਰਾ ਜੀ ਮੇਰਾ।
ਕੀ ਮਾਮਲਾ ਕੀ ਹੈ ਸਾਰਾ ਤੁਸੀਂ ਹਸਪੀਟਲ 'ਚ?
ਇਹ ਪਿੰਡ 'ਚ ਹੋਇਆ ਸੀਗਾ ਥੋੜ੍ਹਾ ਮੋਟਾ ਝਗੜਾ ਜੀ, ਉਹ ਪਿੰਡ ਵਾਲਿਆਂ ਨੇ ਸੁਲਝਾ ਦਿੱਤਾ ਜੀ। ਫਿਰ ਮੈਂ ਸੁਬਾਹ ਜੀ ਆਪਣੇ ਕੰਮ 'ਤੇ ਆ ਰਿਹਾ ਸੀਗਾ ਡੇਰਾ ਬੱਸੀ ਜੀ। ਡੇਰਾ ਬੱਸੀ ਮੈਂ ਆਪਣੇ ਕੰਮ 'ਤੇ ਆਇਆ, ਇਹਨਾਂ ਨੇ ਮੇਰਾ ਟਾਈਮ ਨੋਟ ਕਰਿਆ ਸੀਗਾ ਜੀ। ਫਿਰ ਆ ਕੇ ਮੇਰੇ 'ਤੇ ਨਾ ਦਸ ਬਾਰਾਂ ਜਣਿਆਂ ਨੇ ਅਟੈਕ ਕੀਤਾ ਜੀ।
ਹੂੰ।
ਫਿਰ ਅਟੈਕ ਕਰਕੇ ਜੀ ਮੈਨੂੰ ਅਟੈਕ ਕਰਕੇ ਨੇ ਜਦੀ ਨੱਠ ਗਏ ਜੀ, ਮੈਨੂੰ ਡੇਰਾ ਬੱਸੀ ਦਾਖਲ ਹੋਣਾ ਪਿਆ ਜੀ ਹਸਪਤਾਲ 'ਚ। ਫਿਰ ਮੈਂ ਕੰਪਲੇਂਟ ਕੀਤੀ ਹੈ ਜੀ ਉਸ 'ਤੇ। ਇਹ ਆਮ ਆਦਮੀ ਪਾਰਟੀ ਕੇ ਉਹ ਹੈ ਜੀ ਥੋੜ੍ਹੇ ਜਿਹੇ।
ਹੂੰ।
ਉਹਨਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਕੰਪਲੇਂਟ ਕਰਤੇ ਤੁਸੀਂ?
ਹਾਂਜੀ, ਪੁਲਿਸ ਕੇ ਕੰਪਲੇਂਟ।
ਐਮ ਐਲ ਆਰ ਹੋ ਗਈ?
ਹਾਂਜੀ।
ਬਿਆਨ ਲੈ ਗਏ ਤੁਹਾਡਾ?
ਹਾਂਜੀ, ਲੈ ਗਏ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਬਸ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ, ਹੋਰ ਮੰਗ ਇਹੀ ਹੈ।
ਸਿੰਘ ਹੈ।
ਤੇ ਕੀ ਮਾਮਲਾ ਕੀ ਹੈ ਤੁਹਾਡੇ ਦੋਸਤ ਨਾਲ ਜੋ ਲੜਾਈ ਮਾਰ ਕੁਟਾਈ ਹੋਈ ਹੈ?
ਸਰ, ਉਹ ਇੱਦਾਂ ਹੋਇਆ ਜੀ, ਅਸੀਂ ਬੈਠੇ ਤੇ ਜੀ ਕੁਰਸੀਆਂ 'ਤੇ ਅਤੇ ਉਹ ਇੰਨੇ ਨੂੰ ਬੈਲ ਵੱਜ ਗਈ, ਅਸੀਂ ਬੈਲ ਸੁਣਨ ਲੱਗ ਗਏ, ਇਹ ਆ ਰਿਹਾ ਤਾ ਜੀ ਪਿੱਛੇ ਅਤੇ ਉਹਨਾਂ ਨੇ ਇੱਕ ਲਖਤ ਹਮਲਾ ਕਰ ਦਿੱਤਾ ਜੀ ਉਸ ਪਾ।
ਤੇ ਕਿੱਥੇ ਦਾ ਮਾਮਲਾ ਹੈ?
ਇਹ ਡੇਰਾ ਬੱਸੀ ਯੂਨੀਅਨ ਦਾ ਜੀ welcome.
ਅੱਛਾ, ਫਿਰ ਤੁਸੀਂ ਕੀ ਕੀਤਾ, ਬਚਾਇਆ ਨਹੀਂ ਆਪਣੇ ਦੋਸਤ ਨੂੰ?
ਬਚਾਏ ਇੰਨੇ ਨੂੰ ਮੈਂ ਯੂਨੀਅਨ ਦੇ ਬੰਦੇ ਲੈ ਜੀ ਬੁਲਾ ਕੇ, ਇੰਨੇ ਨੂੰ ਮਾਰ ਕੇ ਲੰਘ ਗਏ ਤੇ ਜੀ ਉਹ।
ਤੇ ਉਹਨਾਂ ਕੋਲ ਕੀ ਕੀ ਹਥਿਆਰ ਸੀਗੇ?
ਉਹਨਾਂ ਕੋਲ ਬੈਟ ਤੇ ਜੀ, ਕਹੀ ਵਾਲੇ ਬਿੰਡੇ ਤੇ ਜੀ।
ਹਾਂ। ਅੱਛਾ।
ਹਾਂਜੀ, ਬਾਕੀ ਹੋਰ ਵੀ ਤਾਂ ਜੀ ਹਥਿਆਰ।